ਬੀਤੇ ਦਿਨੀ ਲੁਧਿਆਣਾ ਦੇ ਪ੍ਰਸਿੱਧ ਕਾਰੋਬਾਰੀ ਗੁਰਮੀਤ ਸਿੰਘ ਕੁਲਾਰ ਤੇ ਪੱਲੋ ਫਿਰੋਤੀ ਮੰਗਣ ਵਾਲੇ ਦੋਸ਼ੀ ਦੇ ਉੱਪਰ ਥਾਣਾ ਡਿਵੀਜ਼ਨ ਨੰਬਰ 6 ਦੀ ਪੁਲਿਸ ਦੇ ਵੱਲੋਂ ਵਾਪਕਤਾ ਰਾਮਾ ਤਹਿਤ ਮਾਮਲਾ ਦਰਜ ਕੀਤਾ ਗਿਆ ਜਿਸ ਨੂੰ ਮਾਨਯੋਗ ਅਦਾਲਤ ਵੱਲੋਂ 14 ਦਿਨਾਂ ਦੀ ਜੁਡੀਸ਼ੀਅਲ ਗੋਇੰਦਵਾਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਜਿਸ ਤੋਂ ਸੁਮੇਤੀ ਰਾਮ ਕਣੀ ਬਰਾਤਰੀ ਵੱਲੋਂ ਪੱਤਰਕਾਰ वार्ताਕਰ ਮਾਨਯੋਗ ਅਦਾਲਤ ਤੇ ਪੁਲਿਸ ਕਮਿਸ਼ਨਰ ਦਾ ਧੰਨਵਾਦ ਕੀਤਾ ਗਿਆ ਕ੍ਰਿਮੀਨਲ ਆਫੈਂਡਰ ਸੀਗਾ ਸੰਦੀ ਮਠਾੜੂ ਸਰਬਜੀਤ ਸਿੰਘ ਆਫ ਸੰਦੀ ਮਠਾੜੂ ਜਿਹੜਾ ਕਿ ਪਿਛਲੇ ਸਮੇਂ ਤੋਂ ਐਕਸਟਰਸ਼ਨ ਕਰਦਾ ਸੀ ਬਲੈਕਮੇਲ ਕਰਦਾ ਸੀਗਾ ਔਰ ਸਾਈਬਰ ਕ੍ਰਾਈਮ ਦਾ ਮਾਸਟਰਮਾਈਂਡ ਸੀਗਾ ਉਹ ਔਰ ਉਹਦੀ ਵਾਈਫ ਵੀ ਮਠਾੜੂ ਇਹ ਇਕੱਠੇ ਹੋ ਕੇ ਜਿੱਥੇ ਐਕਸਟਰਸ਼ਨ ਕਰਦੇ ਸੀਗੇ ਉਥੇ ਇਹ ਪਿਛਲੇ ਸਮੇਂ ਦੇ ਵਿੱਚ ਰੇਪ ਦੇ ਕੇਸ ਦੇ ਵਿੱਚ ਵੀ ਇਹ ਸਵਾ ਸਾਲ ਜੇਲ੍ਹ ਜਾ ਕੇ ਆਇਆ ਵਾ ਔਰ ਇਹ ਰੈਪਸਟਾ ਕ੍ਰਿਮੀਨਲ ਮਾਈਂਡਡ ਆ ਹੈ ਤੇ ਇਹਨੇ ਪਿਛਲੇ ਸਮੇਂ ਦੇ ਵਿੱਚ तकरीबन 1 ਸਾਲ ਤੋਂ ਮੇਰੀਆਂ ਪੋਸਟਾਂ ਜਦ ਵੀ ਕੋਈ ਇਲੈਕਸ਼ਨ ਆਉਂਦਾ ਸੀ ਤਾਂ ਇਹ ਮੇਰੀਆਂ ਪੋਸਟਾਂ ਨੂੰ ਫੇਕ ਲੈਟਰਪੈਡ ਯੂਜ਼ ਕਰਕੇ ਇਹ ਅਲੱਗ-ਅਲੱਗ ਸੋਸ਼ਲ ਮੀਡੀਆ ਦੇ ਉੱਤੇ ਪਾ ਕੇ ਮੈਨੂੰ ਬਦਨਾਮ ਕਰਦਾ ਸੀਗਾ ਤੇ ਮੇਰੇ ਤੋਂ ਫਰੋਤੀ ਦੀ ਵੀ ਇਹਨੇ ਮੰਗ ਕੀਤੀ 2.5 ਕਰੋੜ ਰੁਪਏ ਦੀ ਇਹ ਵਿਅਕਤੀ ਪਤਾ ਨਹੀਂ ਸੀ ਲੱਗ ਰਿਹਾ ਇਹ ਕੌਣ ਆ ਪਰ ਜਦੋਂ ਇਹਨੇ ਉਸ ਪੋਸਟਰ ਨੂੰ ਸੋਸ਼ਲ ਮੀਡੀਆ ਦੇ ਉੱਪਰ ਸ਼ੇਅਰ ਕੀਤਾ ਔਰ ਫੇਕ ਲੈਟਰ ਪੈਡ ਜਿਹੜੀ ਰਾਮਗੜੀ ਆ ਕਾਉਂਸਲ ਯੂਕੇ ਦੇ ਯੂਜ਼ ਕੀਤੇ ਉਸ ਸੰਸਥਾ ਨੇ ਸਾਡੇ ਡੀਜੀਪੀ ਸਾਹਿਬ ਨੂੰ ਔਰ ਸਾਡੇ ਸੀਪੀ ਲੁਧਿਆਣਾ ਨੂੰ ਔਰ ਇੱਕ ਕਲੈਰੀਫਿਕੇਸ਼ਨ ਸਾਨੂੰ ਡਾਇਰੈਕਟ ਭੇਜੀ ਕਿ ਇਸ ਪ੍ਰੋਫੈਸਰ ਕੁਲਦੀਪ ਸਿੰਘ ਬਿਰਦੀ ਦੇ ਨਾਮ ਦਾ ਕੋਈ ਵਿਅਕਤੀ ਨਹੀਂ ਇਹ ਪਰਿਵਾਰ ਹੀ ਪੂਰਾ ਬਲੈਕਮੇਲ ਕਰਦਾ ਇਹਦੇ ਪਿਤਾ ਸਰ ਪਰਮਜੀਤ ਸਿੰਘ ਮਠਾੜੂ ਤੁਸੀਂ ਦੇਖੋ ਕਿ ਉਹ ਗੋਗਾ ਜੀ ਨੂੰ ਫੋਨ ਕਰਕੇ ਕਹਿ ਰਹੇ ਆ ਤੁਸੀਂ ਪਲੀਜ਼ ਇਸ ਕੰਮ ਦੇ ਵਿੱਚ ਨਾ ਆਓ ਜਿੱਥੋਂ ਪਤਾ ਲੱਗ ਰਿਹਾ ਵਾ ਕਿ ਇਹਨਾਂ ਦੀ ਗਿਣੀ ਮਿੱਥੀ ਸਾਜ਼ਿਸ਼ ਆ ਸੋ ਇਹ ਮਾਨਯੋਗ ਅਦਾਲਤ ਨੇ ਹੁਣ ਇਹਨਾਂ ਨੂੰ 14 ਦਿਨ ਦਾ ਜੁਡੀਸ਼ੀਅਲੀ ਰਿਮਾਂਡ ਦੇ ਕੇ ਇਹਨਾਂ ਨੂੰ ਗੋਇੰਦਵਾਲ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਵਾ ਅਜੇ ਤਰ ਮੀਡੀਆ ਰਹੀਂ ਜਿੱਥੇ ਆਪਣੀ ਬਰਾਦਰਰੀ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਮੂੰਹ ਨਾ ਲਾਇਆ ਜਾਵੇ ਪਰ ਅਸੀਂ ਰਾਮਗੜੀਆ ਫਾਊਂਡੇਸ਼ਨ ਪੰਜਾਬ वर्ल्ड ਸਿੱਖ ਰਾਮਗੜੀਆ ਆਰਗੇਨਾਈਜੇਸ਼ਨ 올 ਇੰਡੀਆ ਰਾਮਗੜੀਆ ਵਿਸ਼ਵ ਕਰਮਾ ਫੈਡਰੇਸ਼ਨ ਪਰ ਰਾਮਗੜੀਆ ਬੋਰਡ ਇਹਨਾਂ ਵੱਲੋਂ ਇਹਦਾ ਸਮੁੱਚੀ ਜਿਹੜੀ ਰਾਮਗੜੀਆ ਕਮਿਊਨਿਟੀ ਆ ਆਪਣੀਆਂ ਆਰਗੇਨਾਈਜੇਸ਼ਨਸ ਵੱਲੋਂ ਇਹਦਾ ਬਾਈਕਾਟ ਕਰਦੇ ਨੇ ਸਾਰੇ ਸੰਸਥਾਵਾਂ ਦੇ ਪ੍ਰਧਾਨ ਨਾਲ ਪਹੁੰਚੇ ਨੇ ਪਰ ਮੈਂ ਲਾਸਟ ਦੇ ਵਿੱਚ ਇੱਕ ਗੱਲ ਕਹੂੰਗਾ ਕਿ ਜਿਹੜਾ ਲਾਸਟ ਪਰਚਾ 28 ਤਰੀਕ ਨੂੰ ਇਹਨਾਂ ਦੇ ਖਿਲਾਫ ਦਰਜ ਹੋਇਆ ਕਿ ਜਿਹੜਾ ਇਹ ਬਲੈਕਮੇਲ ਕਰਦੇ ਸੀ ਐਕਸਟਰਸ਼ਨ ਕਰਦੇ ਸੀ ਫਰੋਤੀਆਂ ਦੀ ਮੰਗ ਕਰਦੇ ਸੀਗੇ ਸੋ ਮਨਜੋਗ ਅਦਾਲਤ ਨੇ ਇਹਨਾਂ ਦੇ ਉੱਤੇ ਪਰਚਾ ਦੇ ਕੇ ਜਿਹੜਾ ਇਹਨਾਂ ਦੇ ਉੱਤੇ ਜੜੀਆਂ ਅਲੱਗ-ਅਲੱਗ ਧਾਰਾਵਾਂ ਸੀਗੀਆਂ ਜਿਹੜੇ ਕਿ ਇਹਨਾਂ ਤੇ ਪਹਿਲਾਂ ਵੀ ਲੱਗੀਆਂ ਹੋਈਆਂ ਸੀਗੀਆਂ ਤੇ ਹੁਣ ਵੀ ਜਿਹੜਾ ਲੇਟੈਸਟ ਇਹਨਾਂ ਦੇ ਉੱਤੇ ਜਿਹੜੀ 202 ਨੰਬਰ ਜਿਹੜੀ ਐਫ ਆਈ ਆਰ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 6 ਦੇ ਵਿੱਚ ਸੰਗੀਨ ਤਰਾਮਾਂ ਦੇ ਤਹਿਤ ਲਗਾਈ ਆ ਰੀਸੈਂਟਲੀ ਜਿਸ ਕੇਸ ਦੇ ਵਿੱਚ ਇਹ ਹੁਣ ਇਸ ਵਕਤ ਗੋਇੰਦਵਾਲ ਜੇਲ੍ਹ ਦੇ ਵਿੱਚ ਗਿਆ ਆ ਦੂਸ਼ੀ ਹਾਂਜੀ ਉਹ ਸਰਪ੍ਰੀਤ ਸਿੰਘ ਸੰਦੀ ਮਠਾੜੂ ਉਹ ਉਹਦੇ ਉੱਤੇ ਆਲਰੇਡੀ ਪਹਿਲਾਂ ਵੀ ਤਿੰਨ ਚਾਰ ਮੁਕੱਦਮੇ ਚੱਲ ਰਹੇ ਨੇ ਜੋ ਹੁਣ ਮਸਲਾ ਹੋਇਆ ਆ ਉਹ ਸਰਦਾਰ ਗੁਰਮੀਤ ਸਿੰਘ ਕੁਲਾਰ ਸਾਡੀ ਰਾਮਗੜੀ ਕਮਿਊਨਿਟੀ ਦੇ ਬੜੇ ਰਿਸਪੈਕਟੇਬਲ ਪਰਸਨ ਨੇ ਸਾਡੀਆਂ ਰਾਮਗੜੀਆ ਸੰਸਥਾਵਾਂ ਦੇ ਉਹ ਮੁਖੀ ਨੇ ਪ੍ਰਧਾਨ ਨੇ ਫੀਕੋ ਦੇ ਪ੍ਰਧਾਨ ਨੇ ਚੰਗੇ ਇੰਡਸਟ੍ਰੀਅਲਿਸਟ ਨੇ ਸਮਾਜ ਦੇ ਵਿੱਚ ਬੜਾ ਵੱਡਾ ਰੁਤਬਾ ਰੱਖਦੇ ਨੇ ਉਹਨਾਂ ਦੇ ਉੱਤੇ ਜਦੋਂ ਇਹ ਭੱਦੀਆਂ ਟਿੱਪਣੀਆਂ ਸੋਸ਼ਲ ਮੀਡੀਆ ਉੱਤੇ ਕਰਨ ਲੱਗ ਗਏ ਉਹਨਾਂ ਖਿਲਾਫ ਵੀਡੀਓਜ਼ ਪਾਉਣ ਲੱਗ ਗਏ ਉਹਨਾਂ ਦੇ ਖਿਲਾਫ ਕੁਝ ਜਾਲੀ ਲੈਟਰ ਹੈਡ ਤਿਆਰ ਕਰਕੇ ਉਹਨਾਂ ਦੇ ਉੱਤੇ ਕੁਝ ਇਹੋ ਜਿਹਾ ਕੰਟੈਂਟ ਉਹ ਲਿਖ ਰਿਆ ਸੀ ਜਿਹਦੇ ਨਾਲ ਰਾਮਗੜੀਆਂ ਕਮਿਊਨਿਟੀ ਦੇ ਉੱਤੇ ਹੀ ਦਾਗ ਲੱਗ ਰਹੇ ਸੀਗੇ ਨਾ ਕਿ ਸਿਰਫ ਗੁਰਮੀਤ ਸਿੰਘ ਕੁਲਾਰ ਉੱਤੇ ਦਾਗ ਲੱਗ ਰਹੇ ਸੀ ਵੀ ਲੁਧਿਆਣੇ ਦੇ ਰਾਮਗੜੀਏ ਜਿਹੜੇ ਨੇ ਉਹ ਐਨ ਆਰ ਆਈ ਰਾਮਗੜੀਆਂ ਦੇ ਨਾਲ ਬਹੁਤ ਮਾੜਾ ਵਿਵਹਾਰ ਕਰ ਰਹੇ ਆ ਉਹਨਾਂ ਦੇ ਕੋਲੋਂ ਪੈਸੇ ਠੱਗ ਰਹੇ ਆ ਇਹ ਸਾਰਾ ਕੁਝ ਜੋ ਪਿਛਲੇ ਕਈ ਮਹੀਨਿਆਂ ਤੋਂ ਚੱਲ ਰਿਹਾ ਸੀ ਅੱਜ ਮੀਟਿੰਗ ਦੇ ਵਿੱਚ ਸਾਡੀ ਰਾਮਗੜੀਆ ਕਮਿਊਨਿਟੀ ਦੇ ਵੱਖ-ਵੱਖ ਰਿਆ ਸੰਸਥਾਵਾਂ ਦੇ ਪ੍ਰਧਾਨ ਇਕੱਠੇ ਹੋਏ ਇੱਕ ਮੰਚ ਤੇ ਇੱਕ ਟੇਬਲ ਤੇ ਬੈਠ ਕੇ ਉਹਨਾਂ ਨੇ ਸਲਾਹ مشورہ ਕੀਤਾ ਤੇ ਉਹਨਾਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਹਰ ਇੱਕ ਮੁਕਾਮ ਤੱਕ ਸਰਦਾਰ ਗੁਰਮੀ ਸਿੰਘ ਕੁਲਾਰ ਦਾ ਸਾਥ ਦੇਵਾਂਗੇ ਉਹਨਾਂ ਦੇ ਨਾਲ ਜੋ ਹੁਣ ਦੋਸ਼ੀ ਸਰਪ੍ਰੀਤ ਸਿੰਘ ਸੈਂਟੀਮਠਾੜੂ ਇਸ ਮੁਕਦਮੇ ਦੇ ਵਿੱਚ ਜੋ ਅਕਿਊਜ਼ਡ ਆ ਉਹਦਾ ਹਜੇ ਆਉਣ ਵਾਲੇ ਸਮੇਂ 'ਚ ਜਦੋਂ ਟ੍ਰਾਇਲ ਚੱਲੂਗਾ ਕੋਰਟ ਦੇ ਵਿੱਚ ਤਾਂ ਅਸੀਂ ਮਾਨਯੋਗ ਅਦਾਲਤ ਦੇ ਵਿੱਚ ਆਪਣੇ ਵੱਲੋਂ ਬਹੁਤ ਵਧੀਆ ਅਸੀਂ ਆਪਣੇ ਵੱਲੋਂ ਕਾਨੂੰਨੀ ਰੈਮੇਡੀ ਜੋ ਆਪਣੀ ਅਵੇਲ ਕਰਾਂਗੇ ਤੇ ਇਸ ਕੇਸ ਨੂੰ ਅਸੀਂ ਅਖੀਰਲੇ ਮੁਕਾਮ ਤੱਕ ਲੈ ਕੇ ਜਾਵਾਂਗੇ ਤਾਂ ਉਹਦੇ ਵਿੱਚ ਸਾਰੇ ਭਾਈਚਾਰੇ ਵੱਲੋਂ ਸਰਦਾਰ ਗੁਰਮੀਤ ਸਿੰਘ ਕੁਲਾਰ ਦਾ ਪੂਰਨ ਤੌਰ ਤੇ ਸਾਥ ਅਤੇ ਸਹਿਯੋਗ ਦਿੱਤਾ ਜਾਊਗਾ। ਬਚਾਵ ਪੱਖ ਨੇ ਵੀ ਕੁਝ ਗੱਲ ਕੀਤੀ ਸੀ। ਹਾਂਜੀ ਹਾਂਜੀ ਬਿਲਕੁਲ ਉਹਨਾਂ ਨੇ ਆਪਣੇ ਵੱਲੋਂ ਇਹ ਬਚਾਵ ਪੱਖ ਰੱਖਿਆ ਸੀਗਾ ਵੀ ਕਿ ਅਸੀਂ ਇਹੋ ਜਿਹਾ ਕੁਝ ਨਹੀਂ ਕੀਤਾ ਹੈਗਾ। ਤੇ ਪਰ ਉਹਨਾਂ ਨੇ ਕੋਈ ਠੋਸ ਸਬੂਤ ਪੇਸ਼ ਨਹੀਂ ਕੀਤਾ ਕਿਉਂਕਿ ਬਚਾਪ ਤਾਂ ਹੋ ਸਕਦਾ ਸੀਗਾ ਜੋ ਸਾਡੇ ਜੋ ਸਾਡੇ ਮੁਤਾਬਕ ਇਹ ਸੀ ਵੀ ਜਿਸ ਵਿਅਕਤੀ ਦਾ ਨਾਮ ਉਹ ਵਰਤ ਰਹੇ ਸੀਗੇ ਕੁਲਦੀਪ ਸਿੰਘ 베ਰਤੀ ਉਸ ਵਿਅਕਤੀ ਨੂੰ ਜੇਕਰ ਉਹ ਮੂਹਰੇ ਲੈ ਕੇ ਆਉਂਦੇ ਉਹ ਵਿਅਕਤੀ ਅੱਗੇ ਆਉਂਦਾ ਜਿਹਦੇ ਨਾਲ ਇਹ ਘਟਨਾ ਹੋਈ ਆ ਤਾਂ ਆਪਾਂ ਇਹ ਗੱਲ ਕਹਿ ਸਕਦੇ ਸੀਗੇ ਵੀ ਹਾਂ ਵੀ ਵਾਕਈ ਕੋਈ ਇਹੋ ਜਿਹਾ ਕ੍ਰਾਈਮ ਕਮਿਟ ਹੋਇਆ ਬਟ ਜਿਹੜੀ ਗੱਲ ਹੀ ਹਵਾ ਚ ਨਾ ਹੀ ਕੋਈ ਇਹੋ ਜਿਹਾ ਵਿਅਕਤੀ ਐਗਜ਼ਿਸਟ ਕਰਦਾ ਆ ਨਾ ਹੀ ਕੋਈ ਸਾਹਮਣੇ ਆਇਆ हां ਜਦੋਂ ਕੋਈ ਸਾਹਮਣੇ ਆਊਗਾ ਆਪਾਂ ਕਰਾਂਗੇ ਪਰ ਐਵੇਂ ਕਿਸੇ ਤੀਜੇ ਬੰਦੇ ਦਾ ਨਾਮ ਲੈ ਕੇ ਸੋਸ਼ਲ ਮੀਡੀਆ ਉੱਤੇ ਸਾਰੀ ਬਰਾਦਰੀ ਨੂੰ ਵਿੱਚੀ ਲਪੇਟ ਕੇ ਗਾਲਾਂ ਕੱਢ ਦੇਣੀਆਂ ਬਰਾਦਰੀ ਨੂੰ ਦੋ ਫਾੜ ਕਰ ਦੇਣਾ ਸਮਾਜ ਵਿੱਚ ਬੜਾ ਜ਼ਿਆਦਾ ਇਸ ਗੱਲ ਦਾ ਨਾ ਮਾੜਾ ਅਸਰ ਹੋ ਰਿਹਾ ਆ ਆਲਥੋ ਇਹ ਖੁਦ ਕਹਿੰਦੇ ਆ ਅਸੀਂ ਲੋਕਾਂ ਦੇ ਰਿਸ਼ਤੇ ਕਰਾਉਂਦੇ ਆ ਪਰ ਜਿਹੜੇ ਰਿਸ਼ਤੇ ਕਰਾਉਂਦੇ ਨੇ ਤੇ ਉਹ ਕਿਸ ਤਰੀਕੇ ਇਹ ਸਾਡੇ ਇੰਡਸਟਰੀਅਲਿਸਟਾਂ ਨੂੰ ਸਾਡੀ ਕਮਿਊਨਿਟੀ ਨੂੰ ਇਹ ਇੰਨੇ ਪੱਦੇ ਲੈਵਲ ਦੇ ਉੱਤੇ ਸੋਸ਼ਲ ਮੀਡੀਆ ਤੇ ਬਦਨਾਮ ਕਰ ਰਹੇ ਨੇ ਤੇ ਇਹਨਾਂ ਨੂੰ ਖੁਦ ਸੋਚਣਾ ਚਾਹੀਦਾ ਹੈ তো তলাই টিংকা টিঙ্কা তির পোর্ট